ਪੰਡਤ ਇੱਕ ਬੱਸੀ ਪਿੰਡ ਦਾ ਕਲਗੀਧਰ ਪਾਤਸ਼ਾਹ ਦੇ ਕੋਲ ਫਰਿਆਦ ਲੈ ਕੇ ਆਇਆ, ਪਾਤਸ਼ਾਹ ਮੇਰੀ ਬੇਟੀ ਨੂੰ ਜ਼ਬਾਰ ਖਾਨਾ ਦਾ ਪਠਾਨ ਚੁੱਕ ਕੇ ਲੈ ਗਿਆ। ਉਸ ਦੀ ਬੱਚੀ ਨੂੰ ਬਚਾਉਣ ਦੇ ਵਾਸਤੇ ਗੁਰਦੇਵ ਪਾਤਸ਼ਾਹ ਭੇਜਦੇ ਕਿਸ ਨੂੰ ਨੇ? ਸਾਹਿਬਜ਼ਾਦਾ ਅਜੀਤ ਸਿੰਘ ਨੂੰ, ਜਿਨ੍ਹਾਂ ਦੀ ਉਸ ਇਲਾਕੇ 'ਚ ਆਮਦ ਦੇ ਬਾਰੇ ਗੁਰਦੁਆਰਾ ਹਰੀਆ ਮੇਲਾਵਾਲ ਸਾਹਿਬ ਬਣਿਆ ਹੋਇਆ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਫਰਜ਼ੰਦ ਸਾਹਿਬਜ਼ਾਦਾ ਅਜੀਤ ਸਿੰਘ ਉਸ ਬ੍ਰਾਹਮਣ ਦੀ ਬੱਚੀ ਨੂੰ ਬਚਾ ਕੇ ਵਾਪਸ ਘਰ ਭੇਜਦੇ ਨੇ। ਉਸ ਪਠਾਨ ਦੀਆਂ ਮਸ਼ਕਾਂ ਬੰਨ੍ਹ ਕੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਪੇਸ਼ ਕਰਦੇ ਨੇ। ਹੁਣ ਇੱਕ ਗੱਲ ਹੋਰ ਵੇਖੀਏ, ਅਕਸਰ ਜਦੋਂ ਹਿੰਦੁਸਤਾਨ ਦੇ ਵਿੱਚ ਕੋਈ ਨਾ ਕੋਈ ਘਟਨਾ ਐਵੇਂ ਦੀ ਵਾਪਰਦੀ ਹੈ, ਕਿਤੇ ਕਿਸੇ ਬੱਚੀ ਦੇ ਨਾਲ ਜ਼ਬਰ ਜਨਾਹ ਹੁੰਦਾ ਹੈ, ਤੇ ਜਿੰਨੀਆਂ ਵੀ ਸਾਡੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ, ਜਿੰਨੀਆਂ ਵੀ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਜਿੰਨੀਆਂ ਵੀ ਸਾਡੀਆਂ ਕਾਨੂੰਨੀ ਸੰਸਥਾਵਾਂ ਨੇ, ਇੱਕ ਗੱਲ ਉੱਠਦੀ ਹੈ, ਜਿੰਨੀਆਂ ਵੀ ਸਾਡੀਆਂ ਸਮਾਜ ਤੋਂ ਲੈ ਕੇ ਕਾਨੂੰਨ ਤੱਕ ਦੀਆਂ ਸੰਸਥਾਵਾਂ ਨੇ, ਕਹਿੰਦੀਆਂ ਨੇ ਕਿ ਬਲਾਤਕਾਰੀ ਨੂੰ ਸਜ਼ਾਏ ਮੌਤ ਹੋਵੇ। ਅਕਸਰ ਇਹ ਮੰਗ ਉੱਠਦੀ ਹੈ ਦੁਨੀਆ ਦੇ ਹਰ ਦੇਸ਼ ਦੇ ਵਿੱਚ ਕਿ ਜੇ ਕਿਸੇ ਬੱਚੀ ਦੇ ਨਾਲ ਜ਼ਬਰ ਜਨਾਹ ਹੁੰਦਾ ਹੈ, ਸਜ਼ਾ ਮੌਤ ਦਿੱਤੀ ਜਾਵੇ। ਉਹਦਾ ਕਾਰਨ ਕੀ ਹੁੰਦਾ ਹੈ? ਕਿਉਂਕਿ ਗੁਆਚੀ ਇੱਜ਼ਤ ਵਾਪਸ ਨਹੀਂ ਆਉਂਦੀ। ਦੁਨੀਆ ਦੇ ਇਤਿਹਾਸ ਦੇ ਵਿੱਚ ਤੁਸੀਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੀਆਂ ਜੰਗਾਂ ਤੱਕ ਇੱਕ ਵੀ ਮਿਸਾਲ ਤੁਹਾਨੂੰ ਐਵੇਂ ਦੀ ਨਹੀਂ ਮਿਲੇਗੀ ਕਿ ਕਿਸੇ ਜੰਗੀ ਕੈਦੀ ਨੂੰ ਗੁਰਦੇਵ ਪਾਤਸ਼ਾਹ ਤੋਂ ਲੈ ਕੇ ਸਿੱਖਾਂ ਤੱਕ ਕਿਸੇ ਨੂੰ ਸਜ਼ਾਏ ਮੌਤ ਦਿੱਤੀ ਹੋਏ ਜੰਗ 'ਚ ਫੜੇ ਵਿਅਕਤੀ ਨੂੰ। ਇੱਕ ਵੀ ਮਿਸਾਲ ਐਸੀ ਨਹੀਂ। ਪਰ ਬਲਾਤਕਾਰੀ ਨੂੰ ਹਮੇਸ਼ਾ ਮੌਤ ਦੀ ਸਜ਼ਾ ਦਿੱਤੀ ਹੈ। ਇਹ ਖਾਲਸਾ ਰਾਜ ਦਾ ਕਾਨੂੰਨ ਸੀ। ਜ਼ਬਾਰ ਖਾਨ ਨੂੰ ਵੀ ਅਨੰਦਪੁਰ ਸਾਹਿਬ ਮੌਤ ਦੀ ਸਜ਼ਾ ਦਿੱਤੀ ਗਈ। ਜਦੋਂ ਬੰਦਾ ਸਿੰਘ ਬਹਾਦਰ ਪੰਜਾਬ ਦੇ ਵਿੱਚ ਆਇਆ ਹੈ ਤੇ ਕਪੂਰੀ ਦੇ ਹਾਕਮ ਕਦਮੁਦੀਨ ਨੂੰ ਮੌਤ ਦੀ ਸਜ਼ਾ ਦਿੱਤੀ ਗਈ। ਹਰੀ ਸਿੰਘ ਹੁਣਾਂ ਦੇ ਸਮੇਂ ਮਿਸਲਾਂ ਦਾ ਸਮਾਂ ਸੀ, ਜਦੋਂ ਭੰਗੀ ਮਿਸਲ ਦੇ ਸਰਦਾਰ ਹਰੀ ਸਿੰਘ ਭੰਗੀ ਹੁਣੀ ਜਦੋਂ ਕਸੂਰ ਨੂੰ ਫਤਿਹ ਕੀਤਾ, ਉਸਮਾਨ ਖਾਨ ਨੂੰ ਮੌਤ ਦੀ ਸਜ਼ਾ ਦਿੱਤੀ ਗਈ। ਇਸੇ ਕਰਕੇ ਸਿੱਖ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ 40 ਸਾਲ ਦੇ ਰਾਜ ਦੇ ਵਿੱਚ ਇੱਕ ਵੀ ਜ਼ਬਰ ਜਨਾਹ ਦੀ ਘਟਨਾ ਦਾ ਜ਼ਿਕਰ ਨਹੀਂ ਮਿਲਦਾ, ਇੱਕ ਵੀ ਜ਼ਬਰ ਜਨਾਹ ਦੀ ਘਟਨਾ। ਆ ਤੁਸੀਂ ਹੁਣ ਤਾਂ ਰੋਜ਼ ਸੋਸ਼ਲ ਮੀਡੀਆ ਤੇ ਜੁੜੇ ਹੋ, ਹਰ ਇੱਕ ਦੇ ਫੋਨ ਦੇ ਵਿੱਚ ਤੁਹਾਡੇ ਕੋਲ ਦੁਨੀਆ ਹੈ, ਸਮਾਰਟਫੋਨ ਨੇ ਹਰ ਹੱਥ ਦੇ ਵਿੱਚ। ਰੋਜ਼ ਵੇਖੋ, ਰੋਜ਼ ਬਲਾਤਕਾਰ, ਰੋਜ਼ ਜ਼ਬਰ ਜਨਾਹ, ਰੋਜ਼ ਬੱਚੀਆਂ ਦੇ ਨਾਲ ਬਲਾਤਕਾਰ ਹੁੰਦੇ ਨੇ, ਕਤਲ ਕਰਕੇ ਸੁੱਟ ਦਿੱਤੀਆਂ ਜਾਂਦੀਆਂ ਨੇ। ਕਾਰਨ ਕੀ ਹੈ? ਕਿ ਖਾਲਸਾਈ ਕਾਨੂੰਨ ਨਹੀਂ ਹੈ। ਪਰ ਤੁਸੀਂ ਰਣਜੀਤ ਸਿੰਘ ਦੇ 40 ਸਾਲ ਦੇ ਰਾਜ 'ਚ ਵੇਖੋ, ਇੱਥੋਂ ਤੱਕ ਕਿ ਬੜਾ ਛੋਟਾ ਪੀਰੀਅਡ ਹੈ, ਕੁਝ ਸਾਲ ਹਰੀ ਸਿੰਘ ਨਲੂਆ ਜਦੋਂ ਸ਼੍ਰੀਨਗਰ ਦੇ ਜੰਮੂ ਕਸ਼ਮੀਰ ਦੇ ਗਵਰਨਰ ਬਣੇ ਨੇ, ਇੱਕ ਵੀ ਬਲਾਤਕਾਰ ਦੀ, ਕਿਸੇ ਬੱਚੀ ਦੇ ਨਾਲ ਜ਼ਬਰ ਜਨਾਹ ਦੀ ਘਟਨਾ ਨਹੀਂ ਵਾਪਰੀ। ਖਾਲਸਾ ਕਾਨੂੰਨ ਸੀ, ਕਿਉਂਕਿ ਉਹ ਕਾਨੂੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਉਸ ਸੰਕਲਪ ਦੀ ਪੂਰਤੀ ਕਰਦਾ ਸੀ ਜਿਹਨੂੰ ਗੁਰਦੇਵ ਪਾਤਸ਼ਾਹ ਕਹਿੰਦੇ ਨੇ ਸੱਚ ਉਰੇ ਸਭ ਕੋ ਉੱਪਰ ਸੱਚ ਆਚਾਰ, ਚੰਗਾ ਆਚਰਣ। ਔਰ ਉਸ ਆਚਰਣ ਦੇ ਉੱਪਰ ਇੱਕ ਚੰਗੇ ਸਮਾਜ ਦੀ ਸਿਰਜਣਾ ਤਾਂ ਹੀ ਕੀਤੀ ਜਾ ਸਕਦੀ ਹੈ ਜਿਸ ਸਮਾਜ ਦੇ ਵਿੱਚ ਬੱਚੀਆਂ ਦੀ ਇੱਜ਼ਤ ਮਹਿਫੂਜ਼ ਹੋਵੇ।